ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਅੱਜ ਆਪਾਂ Amazon ਤੋਂ ਇੱਕ ਚੇਅਰ ਆਰਡਰ ਕੀਤੀ ਸੀ, ਉਹ ਆ ਗਈ। ਚੇਅਰ ਨੇ ਰੈਡੀ ਹੋ ਕੇ ਕਿੱਦਾਂ ਦੀ ਹੋਣਾ, ਕਿੱਦਾਂ ਦੀ ਬਣਨਾ, ਇਹ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਨਾਲ ਹੀ ਚੈੱਕ ਕਰਾਂਗੇ ਵੀ ਸਮਾਨ ਠੀਕ ਆ ਕਿ ਨਹੀਂ। ਮਿਸਤਰੀ ਬੁਲਾਇਆ ਹੈ ਆਪਣਾ, ਪਰਫੈਕਟ ਮਿਸਤਰੀ, ਰਿਟਰਨ ਫਰੋਮ ਦੁਬਈ, ਗ੍ਰੀਸ। ਇਹਨਾਂ ਨੂੰ ਵੀ ਸਾਂਭ ਲਈ, ਹੋਰ ਹੀ ਨਾ ਕਿਤੇ ਰੁਲ ਜਾਣ, ਮੁੜ ਕੇ ਉਹ ਫਿੱਟ ਕਰਨੀ ਔਖਾ ਹੋ ਜਵੇ। ਇਹ ਸਾਡੇ ਮਿਸਤਰੀ ਨੂੰ ਥੋੜ੍ਹਾ ਜਿਹਾ ਵਿਚਾਰੇ ਨੂੰ ਸੁਣਨ 'ਚ ਪ੍ਰੋਬਲਮ ਆਉਂਦੀ ਹੈ, ਤੇ ਅੱਜ ਦੇਖਦੇ ਹਾਂ ਫਿਰ ਕਿੱਦਾਂ ਫਿੱਟ ਕਰਦਾ ਇਹ, ਕਿੱਦਾਂ ਦਾ ਸਮਾਨ ਨਿਕਲਿਆ Amazon ਦਾ, ਉਹ ਚੈੱਕ ਕਰਾਂਗੇ ਆਪਾਂ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਲਓ ਜੀ, ਮਿਸਤਰੀ ਨੇ ਇੰਨਾ ਕੁ ਸਮਾਨ ਤਾਂ ਹਜੇ ਫਿੱਟ ਕਰਕੇ ਦੇਖਿਆ, ਬਾਕੀ ਕਹਿੰਦਾ ਹਜੇ ਬੁੱਕ ਵਿੱਚ ਹੈ ਨਹੀਂ, ਇਹਦਾ ਪਤਾ ਨਹੀਂ ਲੱਗ ਰਿਹਾ। ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਸਿਰੇ ਚੜ੍ਹਨੀ ਆ। ਇੱਕ ਕੰਮ ਇਹਨੂੰ ਕਹਿ ਤਾ ਵੀ ਸਾਰਾ ਸਮਾਨ ਸਾਂਭ ਕੇ ਰੱਖ ਲਈ, ਲਿਫਾਫੇ ਲਫੂਫੇ ਪੈਕਿੰਗਾਂ, ਕਿਉਂਕਿ ਜੇ ਰਿਟਰਨ ਪਾਉਣੀ ਪੈ ਜਾਵੇ ਫਿਰ ਬੜਾ ਪੰਗਾ ਹੀ ਪੈਂਦਾ ਇੱਕ ਕਿਸਮ ਦਾ। ਚਾਬੀਆਂ ਪਾਨੇ ਲਏ ਆ, ਫੇਰ ਇਹਦਾ ਪਤਾ ਲੱਗੂ ਅਸਲੀ ਫਿੱਟ ਕਰਕੇ। ਇਹ ਇੱਕ ਸੀਟ ਥੱਲੇ ਵਾਲੀ ਆ, ਇੱਕ ਬੈਕ ਵਾਲੀ ਆ। ਇਹ ਬੈਕ ਵਾਲੀ ਹੋਊਗੀ, ਉਹ ਥੱਲੇ ਵਾਲੀ ਹੋਊ ਮੈਨੂੰ ਲੱਗਦਾ। ਦੇਖ ਤਾਂ ਰੱਖ ਕੇ ਕਿਵੇਂ ਬਣਦੀ ਆ। ਹੂੰ ਦੇਖੋ ਵੀ ਅੱਜ ਮਿਸਤਰੀ ਕਾਮਯਾਬ ਹੁੰਦਾ, ਸਕਸੈਸ ਮਿਲਦੀ ਹੈ ਫਿੱਟ ਕਰਨ 'ਚ ਕਿ ਨਹੀਂ। ਅੱਜ ਕੋਸ਼ਿਸ਼ ਕਰਾਂਗੇ ਇਹਨੂੰ ਚੇਅਰ ਨੂੰ ਫਿੱਟ ਕਰਨ ਦੀ ਪ੍ਰੋਪਰ। ਹੋ ਜਾ ਹੋ ਜਾ ਲਟਾ ਪਿੰਗ ਦੇਖ, ਨਹੀਂ ਤਾਂ ਸਮਝ ਲਾਂਗੇ ਤੂੰ ਮਿਸਤਰੀ ਕੱਚਾ ਹੀ ਆ।
ਤੈਨੂੰ ਕਹਿੰਦੀ ਇਹਦੇ ਵੀਲ ਹਜੇ ਨਾ ਫਿੱਟ ਕਰ, ਬਾਅਦ ਚੋਂ ਕਰੀ। ਪਹਿਲਾਂ ਆਪਦਾ ਹਥਿਆਰ ਤਾਂ ਲੈ ਕੇ ਆ, ਚਾਬੀਆਂ ਪਾਨੇ, ਫੇਰ ਹੀ ਪਤਾ ਲੱਗੂ। ਵੈਸੇ ਇਹਨਾਂ ਨੂੰ ਵਿੱਚ ਇੱਕ ਬੁੱਕ ਦੇਣੀ ਚਾਹੀਦੀ ਆ ਵੀ ਜਿਹੜਾ ਪਤਾ ਲੱਗੇ, ਆਈਡੀਆ ਲੱਗੇ ਸਟੈਪ ਬਾਈ ਸਟੈਪ ਵੀ ਆਹ ਚੀਜ਼ ਇੱਦਾਂ ਫਿੱਟ ਹੋਣੀ ਆ, ਆਹ ਚੀਜ਼ ਇੱਦਾਂ ਫਿੱਟ ਹੋਣੀ ਆ। ਦੇਖੋ ਫਰੰਟ, ਹਾਂ, ਇਹ ਬੈਠਣ ਵਾਲੀ ਆ, ਉਹ ਬੈਕ ਟੂ ਆ। ਇਹ ਥੱਲੇ ਕੱਪੜਾ ਵਿਛਾਵਾਂ, ਗੰਦੀ ਨਾ ਹੋ ਜੇ। ਜਿਵੇਂ ਤੁਹਾਨੂੰ ਦੱਸਿਆ ਵੀ ਤੁਹਾਡੇ ਮਿਸਤਰੀ ਨੂੰ ਥੋੜ੍ਹਾ ਜਿਹਾ ਵਿਚਾਰੇ ਨੂੰ ਕੰਨਾਂ ਦੀ ਪ੍ਰੋਬਲਮ ਆ। ਲੋਕ ਵਾਲੀ ਚੇਅਰ ਆ, ਲੋਕ ਵੀ ਲੱਗਦਾ ਇਹਨੂੰ, ਜਿੱਥੇ ਸੈੱਟ ਕਰਨੀ ਆ ਕਰ ਸਕਦੇ ਹੋ ਤੁਸੀਂ। ਛੋਟੀ ਜਿਹੀ ਚਾਬੀ, ਇਹਦੇ ਸਕਰੂ ਟਾਈਟ ਕੀਤੇ ਜਾ ਰਹੇ ਨੇ। ਮਿਸਤਰੀ ਕਰੂਗਾ ਕਲਾਕਾਰੀ ਪੂਰੀ ਆਪਣੀ ਅੱਜ। ਲੋ ਜੀ, ਫਰੰਟ ਤੋਂ ਵੀ ਹੋ ਗਈ ਆਪਣੀ ਫਿੱਟ, ਇਹ ਬੈਕ ਫਿੱਟ ਹੋ ਰਹੀ ਆ। ਇਹ ਜੇ ਕੱਚੀ ਫਿਟਿੰਗ ਹੋ ਰਹੀ ਹੈ ਸੈੱਟ ਕਰਨ ਲਈ। ਸਕਰੂ ਟਾਈਟ ਕੀਤੇ ਜਾ ਰਹੇ ਨੇ ਫਿਕਸ ਕਰਕੇ। ਦੇਖੋ, ਸਮਾਨ ਪਿਆ ਹੀ ਸਟੋਰਾਂ ਤੇ ਸੋਹਣਾ ਲੱਗਦਾ। ਮਿਹਨਤ ਤਾਂ ਹਰੇਕ ਚੀਜ਼ ਮੰਗਦੀ ਆ, ਸਟਰਗਲ ਨਾਲ ਹੀ ਮਿਲਦਾ ਸਾਰਾ ਕੁਛ। ਇਹ ਚੇਅਰ ਆਈ ਆ ਆਰਾਮ ਨਾਲ ਬੈਠ ਕੇ ਕੰਮ ਕਰਨ ਲਈ। ਉਹਨਾਂ ਵਾਸਤੇ ਜਿਹੜੇ ਵਿਦਆਊਟ ਵਰਕ ਬਿਜ਼ੀ ਰਹਿੰਦੇ ਆ। ਬਾਕੀ ਇਹਦੇ ਟੂਲਸ ਦੇਖਦੇ ਆ ਕੀ ਕੀ ਨੇ ਨਾਲ, ਆਰਮਸ ਹੋਣਗੀਆਂ ਇਹਦੀਆਂ ਨਾਲ, ਤੇ ਹੋਰ ਦੇਖੋ ਕੀ ਕੀ ਨਿਕਲਦਾ ਵਿੱਚੋਂ, ਕਿੱਥੇ ਕਿੱਥੇ ਫਿੱਟ ਹੁੰਦਾ, ਉਹ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਮਿਸਤਰੀ ਹਜੇ ਟੈਂਪਰੇਰੀ ਇਹਦੀ ਫਿਟਿੰਗ ਕਰ ਰਿਹਾ ਵੀ ਇੱਕ ਵਾਰੀ ਢਾਂਚਾ ਜਿਹਾ ਖੜਾ ਹੋ ਜਾਵੇ।
ਲਓ ਜੀ, ਲਓ ਜੀ, ਕੁਰਸੀ ਦੀਆਂ ਆਰਮਸ ਵੀ ਫਿੱਟ ਹੋ ਰਹੀਆਂ ਨੇ, ਬਾਹਾਂ ਰੱਖਣ ਲਈ ਵੀ ਕੋਈ ਤੁਹਾਨੂੰ ਤਕਲੀਫ ਨਾ ਆਵੇ, ਕੰਫਰਟੇਬਲ ਬੈਠੋ ਤੁਸੀਂ। Carry on, carry on. ਮੈਂ ਤਾਂ ਕਿਹਾ ਸੀ ਚਾਬੀ ਪਾਨੇ ਲੈ ਕੇ ਆਊ ਮਿਸਤਰੀ, ਮਿਸਤਰੀ ਨੇ ਪਰ ਜਿਹੜਾ ਨਾਲ ਹੀ ਸਮਾਨ ਆਇਆ ਸੀ ਉਹਦੇ ਨਾਲ ਹੀ ਫਿਟਿੰਗ ਸ਼ੁਰੂ ਕਰਤੀ। ਦੇਖਦੇ ਹਾਂ ਹੁਣ ਅਸਲੀ ਇਹਦਾ ਰੰਗ ਰੂਪ ਪੂਰੀ ਫਿੱਟ ਹੋ ਕੇ ਕਿੱਦਾਂ ਦਾ ਨਿਕਲ ਕੇ ਆਉਂਦਾ, ਵੀ ਪ੍ਰੋਪਰ ਸਾਰੀ ਫਿਟਿੰਗ ਹੁੰਦੀ ਆ। ਲਓ ਜੀ, ਇੱਕ ਸਾਈਡ ਫਿੱਟ ਹੋ ਗਈ, ਹੁਣ ਦੂਸਰੀ ਫਿੱਟ ਹੋਊਗੀ। ਇਹਦੀ ਬਾਜੂ ਲੈਫਟ ਹੋ ਗਈ, ਰਾਈਟ ਹੋ ਹੁਣ। ਲਓ ਵੀ ਆਪਣੀ ਟੈਂਕੀ ਵੀ ਭਰ ਗਈ, ਮੋਟਰ ਬੰਦ ਕਰ ਦਈਏ।
ਫਿਟਿੰਗ ਬਣ ਗਈ।
ਲਓ ਜੀ, ਫਿਟਿੰਗ ਪੂਰੀ ਹੋ ਚੁੱਕੀ ਆ। ਉਹ ਸਮਾਨ ਜਿਹਾ ਕੀ ਆ ਮਿਸਤਰੀ? ਉਹ ਸਮਾਨ ਕੀ ਆ? ਲਓ ਜੀ, ਇਹਨੂੰ ਘੁਮਾਈ ਮਿਸਤਰੀ। ਮਿਸਤਰੀ ਨੂੰ ਵੀ ਸੁਣਦਾ ਥੋੜਾ ਜਿਹਾ, ਵਿਚਾਰੇ ਨੂੰ ਮੁਸ਼ਕਲ ਹੀ ਆ।
ਇਹ ਜਿਹੜੇ ਉਹ ਨਿਕਲੇ ਨਹੀਂਗੇ।
ਕੀ ਕੀ ਨਹੀਂ ਨਿਕਲਿਆ? ਇਹ ਵੀ ਦੇਖ, ਇਹਦੇ ਪਾਰਟਸ ਹੀ ਹੋਣਗੇ।
ਇਹ ਕੁਝ ਨਹੀਂ ਹੈ, ਫੋਮ ਹੀ ਹੈ।
ਅੱਛਾ,
ਕਿਆ ਵਾਸਤੇ
ਬਹਿਣ ਵਾਸਤੇ, ਇਹਦੇ ਉੱਪਰ ਵੀ ਬੈਠਣ ਨੂੰ ਹੈ। ਹੋਰ ਕੀ ਆ? ਇਹ ਕਿੱਥੇ ਲੱਗਣੇ ਆ? ਅੱਛਾ ਠੀਕ,
ਇਹਦੇ ਕਵਰ ਨੇ ਦੋ, ਇਹਦੇ ਪੇਚ ਲਿਆਉਣੇ ਪੈਣੇ ਨੇ।
ਪੇਚ ਹੈ ਨਹੀਂ ਗੇ ਨਾਲ? ਦੇਖ ਤਾਂ, ਨਹੀਂ ਤਾਂ ਫੇਰ ਉੱਡਾ ਹੀ ਕੰਮ ਖੜਾ ਹੋ ਜੂ।
ਮਿਸਤਰੀ ਨੂੰ ਕਨਫਿਊਜ਼ਨ ਆ ਦੋ ਸਕਰੂਆਂ ਦੀ। ਲਓ, ਸੀਜ਼ਰ ਨੇ ਕੰਮ ਚਲਾ ਰਿਹਾ ਹਜੇ। ਦੇਖੋ, ਹਾਂ,
ਮੈਂ ਇੱਕ ਲੈ ਕੇ ਆਇਆ।
ਬੈਠ ਕੇ ਤਾਂ ਦੇਖ।
ਮੈਂ ਕਿ ਵੇਖੋ
ਬੈਗ
ਠੀਕ ਹੈ।
ਬੈਠ ਕੇ ਦੇਖੀਏ, ਆਪਾਂ ਉਦਘਾਟਨ ਕਰੀਏ ਚੇਅਰ ਦਾ। ਆਹਾ ਹਾ ਹਾ ਹਾ, ਵਾਹ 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 ਵਾਹ, ਪੂਰੀ ਕੰਫਰਟੇਬਲ ਪੂਰੀ। ਆਹਾ ਹਾ ਹਾ ਹਾ, ਮਜ਼ੇ ਹੀ ਆ ਗਏ। ਫਿਰ ਇਹਨੂੰ ਬੈਕ ਵੀ ਤਾਂ ਕਰਨਾ, ਪੂਰੀ ਹੋਣੀ ਬੈਕ ਚਾਹੀਦੀ ਆ।
ਹਾਂ, ਉਹ ਥੱਲੇ ਲੱਗਾ ਹੈ।
ਅੱਛਾ, ਲੌਕ ਠੀਕ ਆ, ਐਨ ਵਧੀਆ ਫਿੱਟ ਹੋ ਗਈ।
ਥੱਲੇ ਲੱਗੀ ਉਹ ਆ ਸਪਰਿੰਗ ਲੱਗਾ ਆ ਦੇਖੋ।
ਹਾਂ, ਇਹਦਾ ਗੇਅਰ ਵੀ ਪਾਉਣਾ ਪੈਣਾ ਹੈ ਨਾ ਥੱਲੇ ਉੱਤੇ ਕਰਨ ਨੂੰ।
ਮੈਂ ਪਿੱਕ ਲੈ ਕੇ ਆਇਆ, ਉਹ ਕਵਰ ਲਾ ਲੈਣਾ।
ਲੈ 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 ਲੈ। ਲਓ ਜੀ, ਆਪਣੀ ਚੇਅਰ ਹੋ ਗਈ ਪੂਰੀ ਫਿੱਟ। ਹੁਣ ਇਹਦਾ ਥੋੜਾ ਜਿਹਾ ਰਹਿ ਗਿਆ ਕੰਮ। ਆ ਸਾਈਡਾਂ ਤੇ ਜਿਹੜੇ ਇਹਦੇ ਬਾਜੂ ਕੋਲੇ ਆਹ ਫਿੱਟ ਹੋਣੇ ਆ। ਇਹ ਮਿਸਤਰੀ ਕਹਿੰਦਾ ਮੈਂ ਸਕਰੂ ਲੈ ਕੇ ਆਇਆ, ਵਿੱਚੋਂ ਨਿਕਲੇ ਨਹੀਂ ਹੈਗੇ। ਤੇ ਬਾਕੀ ਇਹਦੇ ਆ ਕੁਸ਼ਨ ਨੇ ਨਾਲ, ਆ ਨੈਕ ਵਾਲਾ, ਆ ਨੀਚੇ ਵਾਲਾ ਸੀਟ ਤੇ ਰੱਖਣ ਲਈ ਵੀ ਬੰਦੇ ਨੂੰ ਪ੍ਰੋਬਲਮ ਨਾ ਹੋਵੇ, ਈਜ਼ੀ ਰਵੇ, ਕੰਫਰਟੇਬਲ। ਚੇਅਰ ਬਹੁਤ ਸੋਹਣੀ ਆ, ਵਾਹ, ਵੈਰੀ ਗੁੱਡ। ਲੋ ਜੀ, ਚੇਅਰ ਹੋ ਗਈ ਰੈਡੀ, ਰੈਡੀ, ਪੂਰੀ ਰੈਡੀ ਹੋ ਗਈ। ਹਾਂ, ਸੋਹਣੀ ਲੱਗਦੀ ਹੈ। ਚਲੋ ਜੀ, ਫਿਰ ਹੁਣ ਆਪਾਂ ਇਹਦੀ ਸੈਟਿੰਗ ਕਰਾਂਗੇ, ਇਹਦੇ ਪ੍ਰੋਪਰ ਇਹਨੂੰ ਜਗ੍ਹਾ ਤੇ ਲਿਜਾਵਾਂਗੇ ਜਿੱਥੇ ਇਹਨੂੰ ਰੱਖਣਾ। ਤੁਸੀਂ ਵੀ ਜਿਨ੍ਹਾਂ ਨੂੰ ਆਰਾਮ ਚਾਹੀਦਾ ਹੈ, ਚੇਅਰਾਂ ਮੰਗਾਓ, ਆਪਣੇ ਸਰੀਰ ਨੂੰ ਆਰਾਮ ਦਿਓ। ਜਿਨ੍ਹਾਂ ਨੂੰ ਜ਼ਿਆਦਾ ਕਸ਼ਟ ਕੱਟਣੇ ਪੈਂਦੇ ਆ, ਬੈਠਣ ਲਈ ਕੰਫਰਟੇਬਲ, ਬਹੁਤ ਕੰਫਰਟੇਬਲ ਆ ਔਰ ਬਹੁਤ ਸੋਹਣੀ ਆ। ਤੁਹਾਨੂੰ ਦਿਖਾਤਾ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਨੂੰ, ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।